ਹਾਂਜੀ, ਤੁਸੀਂ ਇਹ ਬਾਪੂ ਕੋਲ ਮਤਲਬ ਕਿੰਨੀ ਵਾਰ ਆ ਚੁੱਕੇ, ਪਹਿਲਾਂ ਤਾਂ ਇਹ ਦੱਸ ਦਿਓ ਜੀ।
ਜੀ, ਮੈਂ ਦੂਸਰੀ ਵਾਰ ਆਈ ਹਾਂ।
ਅੱਛਾ ਅੱਛਾ, ਦੂਸਰੀ ਵਾਰ। ਮਤਲਬ ਕੀ ਤੁਹਾਡੇ ਗ- ਗੋਡੇ 'ਚ ਪੇਨ ਸੀ ਵੀ ਜਾਂ ਮੋਢੇ 'ਚ ਪੇਨ ਸੀ ਤੁਹਾਡੇ?
ਨਹੀਂ, ਮੈਨੂੰ ਨਾ ਮਤਲਬ ਬੈਕ ਤੋਂ ਬੈਠਿਆ ਨਹੀਂ ਸੀ ਜਾਂਦਾ।
ਅੱਛਾ ਅੱਛਾ।
ਪੰਜ ਛੇ ਮਹੀਨੇ ਹੋ ਗਏ ਸੀਗੇ ਤੇ ਵੈਸੇ ਹੀ ਮੈਂ ਕਹਿੰਦੀ ਰਹਿੰਦੀ ਸੀ ਇਹਨਾਂ ਨੂੰ, ਉਰੇ ਮੇਰਾ ਬੇਟਾ ਆਂਦਾ ਰਹਿੰਦਾ ਸੀ ਕਿ ਮੈਨੂੰ ਲੈ ਜਾਓ, ਲੈ ਜਾਓ, ਇਹਨਾਂ ਕੋਲ ਟਾਈਮ ਹੀ ਨਹੀਂ ਮਿਲ ਰਿਹਾ ਸੀਗਾ।
ਜੀ।
ਤੇ ਕੱਲ ਥੋੜੀ ਮੌਸਮ ਠੀਕ ਸੀ, ਮੈਂ ਬੇਟੇ ਦੇ ਨਾਲ ਆ ਗਈ ਤੇ ਮੈਂ ਮਿੰਟਾਂ ਵਿੱਚ ਠੀਕ ਹੋ ਗਈ। ਮਤਲਬ ਬਾਪੂ ਨੇ ਕਿਹਾ ਕਿ ਬਾਪੂ ਨੇ ਕਿਹਾ ਕਿ ਚੂਲਾ ਮਤਲਬ ਮਾੜਾ ਜਿਹਾ ਹਿੱਲਿਆ ਜਿਹਾ ਹੋਇਆ ਬਸ, ਉਹਨਾਂ ਨੇ ਬਸ ਏਦਾਂ ਹੀ ਮਾੜਾ ਜਿਹਾ ਮਸਾਜ ਜੀ ਕੀਤੀ, ਏਦਾਂ ਝਟਕਾ ਜਿਹਾ ਮਾਰਿਆ ਔਰ ਮੈਂ ਬਿਲਕੁਲ ਸਹੀ ਹਾਂ।
ਤੁਸੀਂ ਕਿਹਾ ਮਿੰਟਾਂ ਵਿੱਚ ਠੀਕ ਹੋ ਗਏ ਜੀ? ਮਤਲਬ ਹੁਣ ਇਹ ਪੱਕਾ ਤੁਸੀਂ ਠੀਕ ਹੋ ਵੀ ਇਹ ਚੀਜ਼ ਤੁਸੀਂ ਤਾਂ ਬੋਲ ਰਹੇ ਹੋ ਕਿ ਤੇ ਬਾਪੂ ਨੇ
ਬਾਪੂ ਨੂੰ ਦਿਖਾਣੇ ਨਹੀਂ ਅੱਜ ਆਈ ਮੈਂ, ਅੱਜ ਸਿਰਫ ਦੱਸਣ ਵਾਸਤੇ ਆਈ ਹਾਂ ਕਿ ਮੈਂ ਠੀਕ ਹਾਂ।
ਅੱਛਾ।
ਅੱਜ ਮੈंने ਬਾਪੂ ਨੂੰ ਨਹੀਂ ਮਿਲਣਾ, ਬਿਲਕੁਲ ਨਹੀਂ ਮਿਲਣਾ, ਕਿਉਂਕਿ ਮੈਂ ਤਾਂ ਠੀਕ ਹਾਂ।
ਠੀਕ।
ਤੁਹਾਨੂੰ ਮਿਲ ਕੇ ਮੈंने ਘਰ ਵਾਪਸ ਚਲੇ ਜਾਣਾ, ਬੇਸ਼ੱਕ ਦੇਖ ਲਿਓ ਸਿੱਧਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਤੋਂ ਪਹਿਲਾਂ ਫਿਰ ਦਵਾਈਆਂ ਵਗੈਰਾ ਵੀ ਖਾਧੀਆਂ ਹੋਣਗੀਆਂ ਕਿ ਬਾਪੂ ਦੇ ਤੇਲ ਦਾ ਹੀ ਅਸਰ ਹੋ ਗਿਆ ਬਸ?
ਨਹੀਂ, ਮੈਂ ਕੋਈ ਮੈਡੀਸਨ ਨਹੀਂ ਲਈ।
ਅੱਛਾ ਅੱਛਾ, ਠੀਕ।
ਮਤਲਬ ਮੈਂ ਤੁਰਦੀ ਫਿਰਦੀ ਤਾਂ ਮੈਂ ਠੀਕ ਹੁੰਦੀ ਸੀਗੀ।
ਅੱਛਾ ਜੀ।
ਜਦੋਂ ਮੈਂ ਮਤਲਬ ਮਸ਼ੀਨ ਤੇ ਬੈਠਣਾ ਜਾਂ ਗੁਰਦੁਆਰਾ ਸਾਹਿਬ ਜਾਣਾ, ਇਦਾਂ ਕੁਰਸੀ ਤੇ ਬੈਠਣਾ, ਤਾਂ ਬੈਕ ਚੀਜ਼ ਸੀ ਨਾ ਜਿਹੜੀ ਫਟਦੀ ਸੀ ਵੀ ਬਹੁਤ ਤਕਲੀਫ ਹੁੰਦੀ ਸੀ। ਮੈਂ ਇਦਾਂ ਤਕਲੀਫ ਨਾਲ ਉੱਠਦੀ ਸੀ, ਹੱਥ ਤੇ ਜਿਹੜਾ ਪਿੱਠ ਤੇ ਹੀ ਰਹਿੰਦਾ ਸੀ ਫਿਰ।
ਅੱਛਾ ਅੱਛਾ ਠੀਕ।
ਹਨਾ, ਤੇ ਕਿਸੇ ਨੇ ਕਹਿਣਾ ਢੂਡਰੀ ਹੋ ਗਈ, ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ, ਜਦ ਕਿ ਮੈਂ ਬਾਪੂ ਨੂੰ ਜਾਣਦੀ ਸੀ, ਫਿਰ ਵੀ ਉਰੇ ਤੱਕ ਆਈ ਨਹੀਂ।
ਅੱਛਾ ਅੱਛਾ, ਠੀਕ।
ਠੀਕ ਆ, ਬਸ ਬੱਚੇ ਲੈ ਕੇ ਹੀ ਨਹੀਂ ਆ ਰਹੇ ਸੀ ਡੇਲੀ, ਜਦ ਕਿ ਉਰੇ ਹੁੰਦੇ ਸੀਗੇ।
ਜੀ ਜੀ ਜੀ।
ਹਾਂ।
ਇਹ ਸਮੱਸਿਆ ਜ਼ਿਆਦਾਤਰ ਜਿਵੇਂ ਕੋਈ ਸਿਲਾਈ ਮਸ਼ੀਨ ਹੋ ਗਈ ਜਾਂ ਘਰੇ ਜ਼ਿਆਦਾ ਬੈਠਕ ਵਾਲਾ ਆਪਾਂ ਕੰਮ ਕਰਦੇ ਹਾਂ ਵੀ ਉਦੋਂ ਆਉਂਦੀ ਹੈ?
ਇਹ ਨਾ ਬਾਈਕ ਤੇ ਝਟਕਾ ਪਿਆ ਸੀਗਾ।
ਅੱਛਾ ਅੱਛਾ।
ਹਾਂ, ਸ- ਕੁਛ ਡਿੱਗੀ ਨਹੀਂ ਮੈਂ, ਕਿਤੋਂ ਨਹੀਂ ਡਿੱਗੀ, ਸਿਰਫ ਮੈਨੂੰ ਬਾਈਕ ਤੇ ਝਟਕਾ ਪਿਆ।
ਠੀਕ ਹੈ।
ਤੇ ਉਸ ਤੋਂ ਬਾਅਦ ਇਦਾਂ ਪ੍ਰੋਬਲਮ ਹੋਈ ਆ, ਜਿੱਦਾਂ ਆਪਾਂ ਜੰਪ ਜੇ ਹੁੰਦੇ ਆ ਨਾ, ਉਹਦੇ ਤੇ ਹੋ ਸਕਦਾ ਕੁਝ, ਹਨਾ।
ਜੀ ਜੀ ਜੀ, ਠੀਕ ਹੈ। ਹੁਣ ਬਾਪੂ ਕੋਲ ਪਹਿਲੀ ਵਾਰ ਆਏ ਸੀ ਤੇ ਤੁਸੀਂ ਪਹਿਲੀ ਵਾਰ ਜੀ ਬਾਪੂ ਨੂੰ ਤੁਹਾਨੂੰ ਠੀਕ ਕਰਤਾ?
ਹਾਂਜੀ, ਮੈਂ ਪਹਿਲੀ ਵਾਰ ਚ ਠੀਕ ਆ। ਅੱਜ ਮੈਂ ਬਾਪੂ ਨੂੰ ਨਹੀਂ ਦਿਖਾਣਾ, ਸਿਰਫ ਦੱਸੂਗੀ ਕਿ ਮੈਂ ਠੀਕ ਆ ਬਸ।